ਆਹ ਦੇਖੋ, ਇੱਥੇ ਦੇਖੋ, ਅੱਜ ਸ਼ੰਕਰ ਪਿੰਡ ਦੇ ਵਿੱਚ ਚੋਰਾਂ ਨੇ ਜਿਹੜਾ ਇੱਕ ਖੂਹ ਦੇ ਉੱਤੇ ਜਿਹੜਾ ਡੇਰੇ ਦੇ ਉੱਤੇ ਜਿਹੜੀ ਰਿਹਾਇਸ਼ ਸੀਗੀ ਤੇ ਉਹਨੂੰ ਨਿਸ਼ਾਨਾ ਬਣਾਇਆ ਆ। ਤੇ ਆਹ ਪਿੱਛੇ ਜਿਹੜੇ ਕਮਰੇ ਸੀਗੇ, ਇਹ ਮੋਹਰਲੇ ਪਾਸੇ ਇੱਕ ਹੋਰ ਰਿਹਾਇਸ਼ ਆ ਤੇ ਪਿੱਛੇ ਉਹਦੀ ਆਹ ਤਾਕੀ, ਇਹਨਾਂ ਨੇ ਦੱਸਿਆ ਕਿ ਆਹ ਤਾਕੀ ਜਿਹੜੀ ਆ ਪਿੱਛੋਂ ਪੱਟ ਕੇ ਇਹ ਅੰਦਰ ਆਏ ਆ।
ਹਾਂ, ਇਹਦੀ ਹੈ।
ਤੇ ਆਹ ਜਿਹੜੀ ਤੁਸੀਂ ਪਿੱਛੇ ਤਾਕੀ ਦੇਖ ਰਹੇ, ਇਹ ਤਾਕੀ ਥਾਣੀ ਆਹ ਸਰੀਏ ਪੱਟੇ ਹੋਏ ਆ ਤਾਕੀ ਦੇ, ਤੇ ਇਹਦੇ ਥਾਣੀ ਆ ਕੇ ਦੇਖੋ ਪੂਰੇ ਘਰ ਦੇ ਵਿੱਚ ਕਿੱਦਾਂ ਖਿਲਾਰਾ ਪਾਇਆ ਆ।
ਸਰੀਏ ਪੱਟੇ ਆ।
ਇਹਨਾਂ ਦੇ ਦੱਸਣ ਮੁਤਾਬਕ ਬਈ ਆਹ ਦੇਖੋ ਸਾਰਾ ਕੁਛ ਜਿੱਦਾਂ ਸੰਦੂਕ ਤੱਕ ਜਿਹੜਾ ਸਾਰਾ ਕੁਛ ਆ ਦੇਖੋ ਖਿਲਾਰਿਆ ਪਿਆ ਆ। ਤੇ ਇਹ ਕੀ ਨਾਂ ਕੀ ਆ ਤੁਹਾਡਾ ਇਹ ਕੰਮ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਇਹ ਵੀ ਕਦੋਂ, ਅੱਜ ਰਾਤ ਦਾ ਤੁਹਾਨੂੰ ਲੱਗਦਾ ਕਿ?
ਰਾਤ ਦਾ, ਅੱਜ ਦਾ।
ਅੱਜ ਰਾਤ ਦਾ।
ਸਵੇਰੇ ਮੈਂ ਉੱਠਿਆ ਤਾਂ ਪੱਟਿਆ ਇਹ ਸਭ ਕੁਛ। ਹਾਂਜੀ।
ਤੇ ਫਿਰ ਪਤਾ ਕਿੱਦਾਂ ਲੱਗਾ ਤੁਹਾਨੂੰ ਜੀ ਕਿ ਵੀ ਸਵੇਰੇ ਉੱਠ ਕੇ?
ਸਵੇਰੇ ਉੱਠ ਕੇ ਜਦ ਮੈਂ ਕਿਹਾ ਬਈ ਇੱਧਰ ਮੈਂ ਪਸ਼ੂ ਦੇਖਣੇ ਸੀ ਇੱਧਰ ਪਿਛਲੇ ਪਾਸੇ।
ਅੱਛਾ ਜੀ।
ਜਦ ਦੇਖਿਆ ਤਾਂ ਦਰ ਨਾ ਖੁੱਲ੍ਹੇ ਇੱਥੋਂ। ਫਿਰ ਮੈਂ ਕਿਹਾ ਦਰ ਕਾਹਦੇ, ਉੱਪਰ ਜੇ ਦੇਖਿਆ ਤਾਂ ਤਾਕੀਆਂ ਪੱਟੀਆਂ ਸਾਰੀਆਂ।
ਦੇਖੋ, ਇਹ ਇੱਕ ਦਹਿਸ਼ਤ ਦਾ ਮਾਹੌਲ ਵੀ ਇਹਨਾਂ ਗੱਲਾਂ ਨਾਲ ਬਣਦਾ ਆ ਕਿ ਦੇਖੋ ਚੋਰਾਂ ਦੇ ਜਿਹੜੇ ਹੌਸਲੇ ਆ ਕਿੰਨੇ ਬੁਲੰਦ ਵਾ ਕਿ ਕੋਈ ਵੀ ਜਿਹੜਾ ਆ ਘਰ ਜਾਂ ਲਾ ਲਓ ਡੇਰਾ ਤੱਕ ਵੀ ਕੋਈ ਸੇਫ ਨਜ਼ਰ ਨਹੀਂ ਆ ਰਿਹਾ। ਤੇ ਪੂਰਾ ਜਿਹੜਾ ਉਹ ਆਹ ਦੇਖੋ ਅਲਮਾਰੀਆਂ ਤੱਕ ਸਾਰਾ ਕੁਛ ਐਨ ਖਿਲਾਰਿਆ ਪਿਆ ਆ। ਤੇ ਇਹਨਾਂ ਦੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ ਆ ਕਿ ਇਹਨਾਂ ਦਾ ਜਿਹੜਾ, ਕਿਉਂਕਿ ਚੀਜ਼ਾਂ ਜਿਹੜੀਆਂ ਬਣਨੀਆਂ ਬੜੀਆਂ ਔਖੀਆਂ ਅੱਜ ਕੱਲ੍ਹ, ਤੇ ਇਹਨਾਂ ਨੂੰ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਇਹਨਾਂ ਦੀ ਕਿ ਜਲਦੀ ਤੋਂ ਜਲਦੀ ਜਿਹੜੀ ਉਹ ਕਾਰਵਾਈ ਕੀਤੀ ਜਾਵੇ।
ਹਾਂ, ਅਸੀਂ ਲਾਈ ਹੁੰਦੀ ਆ ਵੀ ਇੱਥੇ ਵਿਹੜੇ ਵੱਲ ਦੀ ਨਾ ਆਵੇ ਕੋਈ।
ਪਰੇ ਵੀ ਸੰਦੂਕ ਪਏ ਉੱਧਰ। ਲਾਈਟ ਹੈ ਨਹੀਂ ਮਾੜੀ ਜਿਹੀ?
ਸਾਰਾ ਹੀ ਖਿਲਾਰਿਆ ਖੋਲ੍ਹ ਕੇ। ਆਹ ਸਵੇਰੇ ਮੈਂ ਉੱਠਿਆ ਤਾਂ ਆਹ ਨਾ ਖੁੱਲ੍ਹੇ। ਮੈਂ ਕਿਹਾ ਗੱਲ ਵੀ ਹੋਈ ਤੇ ਮੈਂ ਉੱਪਰ
ਆਹ ਐ ਦੀ ਤਾਕੀ ਥਾਣੀ ਵੜੇ ਆ ਹੁਣ ਇੱਧਰ ਦੀ।
ਹਾਂ, ਤਾਕੀ ਪੱਟੇ।
ਐਸ ਤਾਕੀ ਥਾਣੀ ਵੜੇ ਆ ਤੇ ਇੱਥੋਂ ਵੜ ਕੇ ਉਹਨਾਂ ਨੇ ਨਾ ਆਹ ਕੁੰਡੇ ਅੰਦਰੋਂ ਲਾ ਤੇ ਵੀ ਉੱਧਰੋਂ ਇੱਧਰ ਨਾ ਆ ਸਕਣ। ਫੇਰ ਉਦੋਂ ਬਾਅਦ 'ਚ ਅਲਮਾਰੀਆਂ ਫੋਲੀਆਂ ਇਹਦੇ, ਇਹਨਾਂ ਦੀ ਜੇਬ ਦੇ ਵਿੱਚ 500 ਰੁਪਈਆ, ਉਹ ਵੀ ਕੱਢ ਕੇ ਲੈ ਗਿਆ, ਜੇਬ ਇੱਥੇ ਟੰਗਿਆ ਹੋਇਆ ਕੁੜਤਾ ਸੀ।
ਅੱਛਾ, ਕੁੜਤਾ ਟੰਗਿਆ ਸੀ ਇਹਦੇ?
ਹਾਂ, ਆਹ ਜਿੰਨੀਆਂ ਕਾਪੀਆਂ, ATM, ਜੋ ਕੁਛ ਇਹ ਬਾਹਰ ਸੁੱਟਿਆ ਸੀ ਇੱਧਰ। ਹਜੇ ਵੀ ਉਹ ਪਏ ਆ ਪੇਪਰ ਬਾਹਰ ਐਸ ਤਾਕੀ ਚੋਂ।
ਬਾਹਰ ਦੀ ਬੁੱਕ ਲੈ ਲਿਓ ਨਾ ਫੋਟੋ।
ਤੇ ਆਹ ਇਸ ਕਮਰੇ ਦੀ ਫੋਲਾ ਫਾਲੀ ਕਰਕੇ।
ਉਹ ਸੰਦੂਕ ਸਾਰਾ ਪੱਟ ਕੇ ਫੋਲਿਆ।
ਇਹ ਸੰਦੂਕ ਦੇ ਵਿੱਚ ਇਹਨਾਂ ਦੀ ਗੁੱਡੀ ਦਾ ਸਮਾਨ ਸੀਗਾ, ਆਉਂਦੀ ਪਈ ਆ ਹੁਣ। ਸੋਨਾ ਸੀਗਾ, ਉਹ ਵੀ ਇਹਦੇ ਵਿੱਚੋਂ ਕੱਢ ਕੇ ਲੈ ਗਏ।
ਹੋਰ ਕੀ ਕੀ ਨੁਕਸਾਨ ਲੱਗਦਾ ਤੁਹਾਨੂੰ ਹੋਇਆ?
ਹਾਂ, ਸੋਨੇ ਦਾ ਹੀ ਆ।
ਅੱਛਾ, ਜ਼ਿਆਦਾ ਸੋਨੇ ਦਾ ਹੀ ਆ।
ਹਾਂ। ਆਹ ਵੀ ਪੇਟੀ ਆ, ਖੋਲ੍ਹ ਕੇ ਉੱਤੇ ਟਰੰਕ ਰੱਖਿਆ, ਆਹ ਵੀ ਫੋਲਿਆ ਸਾਰਾ।
ਹਾਂ ਸਾਰਾ।
ਹੁਣ ਰਿਪੋਰਟ ਲਿਖਾਈ ਸੀਗੀ ਤੁਸੀਂ?
ਹਾਂ, ਲਿਖ ਕੇ ਲੈ ਗਏ।
ਆਏ ਸੀਗੇ, ਕੀ ਕਹਿੰਦੇ ਉਹ?
ਕੁਛ ਨਹੀਂ, ਲਿਖ ਕੇ ਲੈ ਗਏ।
ਇੱਕ ਤਾਂ ਹੈ ਨੀ ਜਿਹੜੇ ਉਹ ਕਹਿੰਦੀ, ਉਹ ਤਾਂ ਹੈ ਨੀ, ਕਹਿੰਦੀ ਕੱਲ੍ਹ ਬੱਸ 'ਚ ਹੋਣੇ ਆ। ਮੈਂ ਕਿਹਾ ਮੈਨੂੰ ਲੱਭਾ ਨੀ ਹਾਲੇ ਕਿਤੇ ਵੀ, ਆਹ ਪਿਆ ਸੀ ਇੱਥੇ। ਮੈਂ ਕਿਹਾ ਤੂੰ ਨਹੀਂ ਕਹਿੰਦੀ ਕੱਲ੍ਹ
ਜਦੋਂ ਇਸ ਬਾਬਤ ਜਗਤਾਰ ਸਿੰਘ ਚੌਂਕੀ ਇੰਚਾਰਜ ਸ਼ੰਕਰ ਹੁਣਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਹ ਅਵਤਾਰ ਸਿੰਘ ਆ ਜਿਹੜੇ ਸਨ ਆਫ ਬਖਸ਼ੀਸ਼ ਸਿੰਘ ਆ, ਪੱਤੀ ਤੱਖਰ ਦੇ ਆ, ਚੱਕਲਾ ਰੋਡ ਤੇ ਰਹਿੰਦੇ ਡੇਰੇ ਤੇ।
ਠੀਕ ਹੈ।
ਤੇ ਉਹ ਮੌਕਾ ਦੇਖਿਆ ਉੱਥੇ, ਪਿਛਲੇ ਬੰਨੇ ਉਹ ਮਤਲਬ ਉਹਨਾਂ ਨੂੰ ਨਹੀਂ ਪਤਾ ਲੱਗਾ, ਸਵੇਰੇ ਦੇਖਿਆ ਉਹਨਾਂ ਨੇ। ਪਿਛਲੀ ਸਾਈਡ ਤੋਂ ਜਿਹੜੇ ਉਹਨਾਂ ਦਾ ਮਕਾਨ ਆ, ਖੇਤ ਹੀ ਲੱਗਦੇ, ਖੇਤਾਂ 'ਚ ਹੀ ਆ। ਉਹਦੇ ਵਿੱਚ ਕੋਈ ਜਿੱਦਾਂ ਪਿਛਲੀਆਂ ਤਾਕੀਆਂ ਤੋੜੀਆਂ ਉਹਨਾਂ ਨੇ, ਦੋ ਕਮਰਿਆਂ ਨੂੰ ਲੱਗਦੀਆਂ ਸੀ ਤਾਕੀਆਂ, ਉਹ ਗਰਿੱਲ ਤੋੜ ਕੇ ਅੰਦਰ ਜਿੱਦਾਂ ਉੱਥੋਂ ਐਂਟਰ ਹੋਏ ਆ, ਅੰਦਰੋਂ ਉਹਨਾਂ ਨੇ ਕੁੰਡੀ ਲਾਤੀ। ਕਮਰਾ ਜਿਹੜਾ ਉਹ ਜਿੱਥੇ ਤਾਕੀ ਤੋੜੀ ਹੈ ਨਹੀਂ ਸੀ ਕੋਈ, ਰਹਿੰਦੇ ਨਹੀਂ ਉਹ, ਉਹ ਦੂਜੇ ਕਮਰੇ 'ਚ ਸੌਂਦੇ। ਉਹ ਸਮਾਨ ਸਮੂਨ ਉਹਨਾਂ ਨੇ ਫਰੋਲਿਆ ਕਾਫੀ। ਤੇ ਹਜੇ ਪੂਰੀ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਲੜਕੀ ਵਿਆਹੀ ਹੋਈ ਉੱਧਰ ਕਿਤੇ ਰੁੜਕੀ ਵਾਲੀ ਸਾਈਡ, ਉਹ ਕਹਿੰਦੇ ਅਸੀਂ ਆਉਂਦੇ ਹਾਂ, ਫਿਰ ਤੁਹਾਨੂੰ ਸਾਰੀ ਡਿਟੇਲ ਦੱਸਦੇ ਹਾਂ। ਸਮਾਨ ਸਮੂਨ ਖਿਲਰਿਆ ਹੀ ਹੈ, ਹਜੇ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੀ ਲੈ ਕੇ ਗਏ, ਕੀ ਹਜੇ ਕਲੀਅਰ ਨਹੀਂ ਹੋਇਆ ਜੀ।
ਕਿੰਨਾ ਨੁਕਸਾਨ ਹੋਇਆ ਉਹਦੇ ਬਾਰੇ ਨਹੀਂ ਪਤਾ? ਤੇ ਉੱਦਾਂ ਹੁਣ ਜਿੱਦਾਂ ਮੰਨ ਲਓ ਤੁਹਾਨੂੰ ਏਰੀਏ ਦੇ ਵਿੱਚ ਜਦੋਂ ਕੋਈ ਇੱਦਾਂ ਦੀ ਵਾਰਦਾਤ ਹੁੰਦੀ ਆ, ਤੇ ਇੱਕ ਦਹਿਸ਼ਤ ਦਾ ਮਾਹੌਲ ਵੀ ਬਣਦਾ ਤੇ ਜਿਹੜੇ ਚੋਰਾਂ ਦੇ ਹੌਸਲੇ ਵੀ ਬੁਲੰਦ ਹੁੰਦੇ ਆ, ਤੇ ਉਹਦੇ ਲਈ ਜਿੱਦਾਂ ਹੁਣ ਤੁਸੀਂ ਇਮੀਡੀਏਟਲੀ
ਜੀ, ਜੀ। ਉਹ ਆਪਾਂ ਹੁਣ ਡਾਊਟ ਥੋੜ੍ਹਾ ਜਿਹਾ ਕਰਕੇ ਪਲਾਨ ਬਣਾ ਰਹੇ ਹਾਂ, ਕੋਈ ਨਾ ਜਿਹੜੇ ਸ਼ੱਕੀ ਜਿਹੇ ਬੰਦੇ ਬੁੰਦੇ ਕੋਈ ਇੱਦਾਂ ਦੇ ਹੋਣ, ਕੋਈ ਨਾ ਕੋਈ ਦੇਖੋ ਹੋ ਸਕਦਾ ਵੀ ਕੋਈ ਨਾ ਕੋਈ ਭੇਤੀ ਬੰਦੇ ਦਾ ਕੰਮ ਹੋਵੇ, ਉਹ ਇਹਨਾਂ ਕੋਈ ਇਨਫੋਰਮੇਸ਼ਨ ਲੈ ਕੇ ਜਿੱਦਾਂ ਇਹਨਾਂ ਨੂੰ ਕੋਈ ਡਾਊਟ ਹੋਵੇ, ਉਸ ਬੇਸ 'ਤੇ ਆਪਾਂ ਕੋਈ ਨਾ ਕੋਈ ਕਰਦੇ। ਵੈਸੇ ਤਾਂ 100% ਆਪਾਂ ਟਰੇਸ ਕਰਾਂਗੇ।
ਕਿਉਂਕਿ ਆਮ ਲੋਕਾਂ ਦਾ ਤਾਂ ਇਹਦੇ ਵਿੱਚ ਡਰ ਦਾ ਮਾਹੌਲ ਬਣਦਾ ਹੀ ਆ, ਤੇ ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਹੋ ਜਾਂਦਾ ਵੀ ਜਦੋਂ ਏਰੀਏ ਦੇ ਵਿੱਚ ਇੱਦਾਂ ਦੀ ਕੋਈ ਵਾਰਦਾਤ ਹੁੰਦੀ ਆ ਤਾਂ
ਚਲੋ ਜੀ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਮੁੱਖ ਹੁੰਦੀ ਆ ਵੀ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨੀ ਤੇ ਇੱਦਾਂ ਦੇ ਮਾਹੌਲ ਤੋਂ ਬਾਹਰ ਰੱਖਣਾ ਕੱਢ ਕੇ, ਚਲੋ ਸਾਡੀਆਂ ਡਿਊਟੀਆਂ। ਪਰ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਆ ਕਿਤੇ ਨਾ ਕਿਤੇ ਕੋਈ ਫਿਰ ਵੀ ਹੈ ਹੀ ਬੜੀ ਜਨਤਾ, ਪਤਾ ਨਹੀਂ ਲੱਗਦਾ ਕਿਤੇ ਵੀ। ਪਰ ਆਪਾਂ ਇਹ ਆ ਵੀ ਇਹਦੇ ਮਗਰ ਪੈ ਕੇ ਕੋਈ ਨਾ ਕੋਈ ਟੈਕਨੀਕਲ ਤਰੀਕੇ ਨਾਲ ਕੋਈ ਨਾ ਕੋਈ ਇੱਧਰ ਆਸ-ਪਾਸ ਦੇ CCTV ਕੈਮਰੇ ਕੂਮਰੇ ਚੈੱਕ ਕਰਕੇ ਇਹਨੂੰ ਆਪਾਂ ਟਰੇਸ ਕਰਾਂਗੇ।